ਹੋਰ ਖੁਸ਼ੀ ਦੀ ਗੱਲ ਦੱਸਦਾ, ਮੈਂ ਪਿਛਲੇ ਸਾਲ ਸਿਰਫ ਬੇਨਤੀ ਕੀਤੀ ਸੀ, ਕੋਈ ਮੈਂ ਬੈਨ ਨਹੀਂ ਲਾਇਆ। ਮੈਂ ਕਿਸਾਨਾਂ ਨੂੰ ਟੀਵੀ ਤੇ ਵੀਡੀਓ ਪਾ ਕੇ ਬੇਨਤੀ ਕੀਤੀ ਕਿ ਪੂਸਾ 44 ਜਿਹੜੀ ਹੈ, ਪੂਸਾ 44 ਕਿਸਮ ਹੈ ਜਿਹੜੀ ਝੋਨੇ ਦੀ, ਉਹ ਨਾ ਬੀਜਿਓ, ਕਿਉਂਕਿ ਉਹ 152 ਤੋਂ 155 ਦਿਨ ਲੈਂਦੀ ਹੈ ਪੱਕਣ ਵਾਸਤੇ। ਮੈਂ ਕਿਹਾ ਵੀ ਉਹਦੀ ਥਾਂ ਤੇ PR 126, PR 127, PR 128, PR 129, PR 130, Punjab ਖੇਤੀਬਾੜੀ ਯੂਨੀਵਰਸਿਟੀ ਨੇ ਨਵੇਂ ਬੀਜਾਂ ਦੀ ਖੋਜ ਕੀਤੀ ਹੈ, ਝਾੜ ਵੀ ਓਨਾ ਹੀ ਹੈ, ਪਰ ਉਹ ਪੱਕਣ ਤੇ ਲੈਂਦੀ ਹੈ 92 ਦਿਨ, 93 ਦਿਨ, 2 ਮਹੀਨੇ ਬਚਦੇ ਨੇ। ਯਾਨੀ ਕਿ ਅੰਗਰੇਜ਼ੀ ਦੇ ਅਖਬਾਰ ਨੇ ਪਰਸੋਂ, ਬਹੁਤ ਵੱਡਾ ਦੇਸ਼ ਦੇ ਵਿੱਚ ਅਖਬਾਰ ਆ ਟਾਈਮਜ਼ ਆਫ ਇੰਡੀਆ, ਉਹਨਾਂ ਨੇ ਫਰੰਟ ਪੇਜ ਲਾਇਆ ਕਿ ਮੇਰੇ ਸਿਰਫ ਬੇਨਤੀ ਕਰਨ ਨਾਲ ਜਿਹੜਾ 33% ਤੋਂ ਜ਼ਿਆਦਾ ਲੋਕਾਂ ਨੇ ਪੂਸਾ 44 ਦੀ ਬਜਾਏ PR 126 ਤੋਂ 30 ਤੱਕ ਦੀਆਂ ਕਿਸਮਾਂ ਬੀਜੀਆਂ, 33% ਤੋਂ ਜ਼ਿਆਦਾ। ਉਹਦੇ ਨਾਲ 477 ਕਰੋੜ ਰੁਪਈਆ ਬਿਜਲੀ ਬੋਰਡ ਨੂੰ ਬਚਤ ਹੋ ਗਈ, ਕਿਉਂਕਿ 2 ਮਹੀਨੇ ਪਹਿਲਾਂ ਮੋਟਰਾਂ ਬੰਦ ਹੋ ਗਈਆਂ ਤਾਂ ਬਿਜਲੀ ਘੱਟ ਦੇਣੀ ਪਈ ਉਹਨਾਂ ਨੂੰ। ਤੇ 5 billion cusec metre, 5 billion cusec metre, ਯਾਨੀ ਕਿ ਇਹਨੂੰ ਕਹਿ ਲਈਏ ਅਰਬਾਂ ਖਰਬਾਂ ਲੀਟਰ ਪਾਣੀ ਧਰਤੀ ਵਾਲਾ ਬਚ ਗਿਆ, ਕਿਉਂਕਿ 2 ਮਹੀਨੇ ਪਹਿਲਾਂ ਫਸਲ ਪੱਕ ਗਈ, ਥੱਲੋਂ ਪਾਣੀ ਕੱਢਣ ਦੀ ਲੋੜ ਨਹੀਂ। ਇਹ 33% ਨਾਲ ਹੋ ਗਿਆ। ਮੈਂ ਤੁਹਾਨੂੰ ਹੁਣ ਫੇਰ ਬੇਨਤੀ ਕਰਦਾ, ਆਪਾਂ ਇਹ ਤੋਂ ਖਹਿੜਾ ਹੀ ਛੁਡਾ ਲੈਂਦੇ ਹਾਂ 44 ਤੋਂ। ਤੇ ਹੁਣ ਤੁਸੀਂ ਦੇਖਿਓ ਫਿਰ, ਨਾਲ ਤਾਂ ਬਿਜਲੀ ਬੋਰਡ ਨੂੰ 1500 ਕਰੋੜ ਰੁਪਇਆ ਬਚੂਗਾ, ਤੇ ਨਾਲੇ ਧਰਤੀ ਦਾ ਪਾਣੀ ਬਚੂਗਾ, ਤੇ ਨਾਲੇ ਆਪਾਂ ਨੂੰ ਇਹ ਵੀ ਸਕੂਨ ਮਿਲੂ ਕਿ ਅਸੀਂ ਗੁਰੂ ਸਾਹਿਬ ਦੇ ਬਚਨਾਂ ਤੇ ਪੂਰੇ ਉਤਰ ਰਹੇ ਹਾਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਸੀਂ ਹਵਾ ਦਾ ਵੀ, ਪਰਾਲੀ ਦਾ ਵੀ ਬਚਾਅ ਕਰੀਏ, ਕਿਉਂਕਿ ਪੂਸਾ ਦੀ ਉਚਾਈ ਹੈ, ਉੱਚੀ ਫਸਲ ਹੈ, ਉਹਦੀ ਪਰਾਲੀ ਵੱਧ ਹੁੰਦੀ ਹੈ PR 126, 27, 28, 29 ਨਾਲੋਂ, ਉਹ ਵੀ ਘਟ ਗਈ। ਸੋ ਵੀਰੋ, ਮੇਰੇ ਤਾਂ ਉਂਗਲਾਂ ਤੇ ਪਏ ਨੇ, ਉਂਗਲਾਂ ਤੇ ਪੰਜਾਬ ਦਾ ਸਾਰਾ ਵੀ ਕਿਵੇਂ ਬਚਾਈ ਜਾ ਸਕਦੀ ਹੈ ਖੇਤੀ ਔਰ ਖੇਤੀ ਨੂੰ ਲਾਹੇਵੰਦ ਧੰਦਾ ਕਿਵੇਂ ਬਣਾਇਆ ਜਾ ਸਕਦਾ ਹੈ, ਮੇਰੇ ਉਂਗਲਾਂ ਤੇ ਪਏ ਨੇ, ਕਿਉਂਕਿ ਮੈਂ ਆਪ ਖੇਤੀ ਕਰਦਾ, ਮੈਂ ਖੇਤੀ ਕਰਨ ਵਾਲੇ ਪਰਿਵਾਰ ਚੋਂ ਆਇਆ। ਛੋਟੇ ਹੁੰਦੇ ਹੀ ਲੱਗੇ ਸੀ ਆਸ਼ੇ ਟਰੈਕਟਰ ਤੇ ਕੱਦੂ ਕਰਨ, ਛੋਟੇ ਹੁੰਦੇ ਲੱਗੇ ਸੀਗੇ ਦੋ ਵੀਲ ਵਾਲੇ ਇੰਜਣ ਦਾ ਹੈਂਡਲ ਮਾਰਨ, ਪੱਖਿਆਂ ਦੀਆਂ ਚੈਨ ਡੋਰੀਆਂ ਬਦਲਣ। ਸੋ ਮੈਨੂੰ ਪਤਾ ਹੈ। ਉਹ ਮੈਂ ਬਿਜਲੀ ਬੋਰਡ ਇਹਨਾਂ ਨੂੰ ਅਫਸਰਾਂ ਨੂੰ ਬੁਲਾਇਆ ਮੈਂ ਸਾਰਿਆਂ ਨੂੰ, ਮੈਂ ਕਿਹਾ ਵੀ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ 8 ਘੰਟਿਆਂ 'ਚ ਉਹਦੀ ਜਿਹੜੀ ਪਾਣੀ ਲੱਗ ਜਾਂਦਾ ਸਾਰਾ, 8 ਘੰਟੇ ਬਿਜਲੀ ਦਿੰਦੇ ਹੋ ਤੁਸੀਂ ਝੋਨੇ ਵੇਲੇ, ਉਹ ਵੀ ਟੁੱਟਵੇਂ ਦਿੰਦੇ ਹੋ, 2 ਘੰਟੇ, ਘੰਟੇ ਦਾ ਕੱਟ, ਫੇਰ 2 ਘੰਟੇ, 2 ਘੰਟੇ ਦਾ ਕੱਟ, ਉਸੇ ਕਿਆਰੇ 'ਚ ਬਾਰ-ਬਾਰ ਪਹਿਲਾਂ ਉੱਥੇ ਸ਼ੁਰੂ ਕਰਨਾ ਪੈਂਦਾ। ਮੈਂ ਕਿਹਾ ਇਹ ਕਿਹਨੇ ਫੈਸਲਾ ਕੀਤਾ? ਕਹਿੰਦੇ ਜੀ ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਥੀ। ਮੈਂ ਕਦੇ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ?
ਕਹਿੰਦੇ ਜੀ ਇਹ ਕੀ ਹੋਤਾ ਹੈ ਨਾਕਾ? ਮੈਂ ਕਿਹਾ ਨਾਕਾ ਨਹੀਂ, ਨੱਕਾ। ਨੱਕਾ ਲੈਵਲ ਤੇ ਮੀਟਿੰਗ ਹੋਈ ਹੈ? ਕਹਿੰਦੇ ਨਹੀਂ। ਮੈਂ ਕਿਹਾ ਨੱਕਾ ਹੁੰਦਾ ਜਿੱਥੋਂ ਕਿਆਰੇ ਨੂੰ ਪਾਣੀ ਜਾਂਦਾ ਹੈ। ਤੁਹਾਨੂੰ ਕਦੇ ਨੱਕੇ ਤੇ ਬਿਠਾ ਕੇ ਪੁੱਛਾਂਗੇ ਵੀ 8 ਘੰਟੇ ਦਾ ਕੀ ਹੈ। ਵੀਰੋ, ਮੈਂ ਕਿਹਾ ਤੁਸੀਂ ਘੱਟੋ ਘੱਟ ਲਗਾਤਾਰ ਕੋਈ ਕੱਟ ਨਹੀਂ ਵਿੱਚ ਲਾਉਣਾ, 11-11 ਘੰਟੇ ਦਿਓ। ਕੋਈ ਕਿਸਾਨ ਕਮਲਾ ਨਹੀਂ ਹੈਗਾ, ਕੋਈ ਕਿਸਾਨ ਮੂਰਖ ਨਹੀਂ ਹੈਗੇ ਕਿ ਜੇ ਬਿਜਲੀ ਹੈਗੀ ਹੈ ਤਾਂ ਆਪਦੀਆਂ ਨੱਕੇ ਤੋੜ ਲੂਗਾ ਉਹ ਕਿਆਰਾ ਭਰ ਕੇ, ਵੱਟਾਂ ਤਾਂ ਉਸੇ ਨੂੰ ਪੋਚਣੀਆਂ ਪੈਣਗੀਆਂ, ਬੰਦ ਕਰ ਦੂਗਾ ਉਹ। 9 ਘੰਟਿਆਂ ਬਾਅਦ ਬੰਦ ਕਰ ਦੂ, 9.5 ਘੰਟਿਆਂ ਬਾਅਦ ਬੰਦ ਕਰ ਦੂ, ਅਗਲੇ ਦਿਨ ਫੇਰ 11 ਆਉਣੀ ਹੈ, ਫੇਰ 9 ਘੰਟੇ ਬਾਅਦ ਬੰਦ ਕਰ ਦੂ। ਮੈਂ ਕਿਹਾ 3 ਦਿਨ ਉਹਨੂੰ ਫਿਰ ਫਸਲ ਨੂੰ ਪਾਣੀ ਨਹੀਂ ਲਾਉਣਾ ਪੈਣਾ। ਜਿੰਨੀ ਬਿਜਲੀ ਤੁਸੀਂ ਹਫ਼ਤੇ 'ਚ ਦਿੰਦੇ ਹੋ, ਉਹਦੇ ਨਾਲੋਂ 20-25 ਘੰਟੇ ਤਾਂ ਘੱਟ ਦੇਣੀ ਪਊ, ਤੇ ਨਾਲੇ ਉਹ ਖੁਸ਼ ਕਿ ਬਾਈ ਜਦੋਂ ਮਰਜ਼ੀ ਸੁੱਚ ਦੱਬ ਲਈਏ, ਬਿਜਲੀ ਹੁੰਦੀ ਹੈ। ਹੈਗਾ ਨਾ ਘੱਟ ਐ ਮਿਲਦੀ ਹੈ ਨਾ ਇਦਾਂ ਹੀ। ਮੋਟਰਾਂ ਬੰਦ ਕਰਕੇ ਆਉਂਦੇ ਹੋ ਨਾ, ਪਹਿਲਾਂ ਤਰਸਦੇ ਫਿਰਦੇ ਰਹਿੰਦੇ ਸੀ, ਆ ਗਈ ਓਏ, ਚਲੋ ਭੱਜੋ ਖੇਤ ਨੂੰ, ਆ ਗਈ ਓਏ, ਹਊਆ ਬਣਾ ਕੇ ਰੱਖਤਾ ਬਿਜਲੀ। ਅਸੀਂ ਤਾਂ ਥਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਤੁਹਾਡੇ ਗੁਆਂਢ 'ਚ ਹੈ, ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ, 540 ਮੈਗਾਵਾਟ ਦਾ ਆਪਾਂ ਖਰੀਦ ਲਿਆ। ਕੋਲਾ ਆਪਣੇ ਕੋਲੇ ਉਧਰੋਂ ਝਾਰਖੰਡ ਤੋਂ ਆਉਂਦਾ ਹੈ, ਆਪਣੀ ਚੱਲ ਪਈ ਜਿਹੜੀ ਕੋਲੇ ਦੀ ਖਾਨ। ਬਿਜਲੀ ਆਮ ਹੈ, ਬਿਜਲੀ ਆਮ ਹੈ। ਆਮ ਦੇ ਨਾਲ ਨਾਲ ਹੋਰ ਦੱਸ ਦਿੰਨਾ, ਰਾਤ ਨੂੰ ਪੰਜਾਬ ਜਿਹੜਾ ਉਹ ਬੰਬੇ ਨੂੰ, ਪੂਨੇ ਨੂੰ, ਬੰਗਲੌਰ ਨੂੰ ਤੇ ਹੈਦਰਾਬਾਦ ਨੂੰ ਅਸੀਂ ਬਿਜਲੀ ਵੇਚਦੇ ਹਾਂ। ਐਸ ਮਹੀਨੇ 90 ਕਰੋੜ ਦੀ ਬਿਜਲੀ ਵੇਚੀ ਹੈ ਪੰਜਾਬ ਦੀ ਜਿਹੜੀ ਸਰਕਾਰ ਨੇ, ਨਾਲੇ ਪੈਸੇ ਆ ਰਹੇ ਨੇ ਤੇ ਲੋਕਾਂ ਨੂੰ ਦਿਨੇ ਆਪਣੇ ਕੋਲ ਸੋਲਰ ਵਾਲੀ ਹੈ, ਸੋਲਰ ਵਾਲੀ ਸਸਤੀ ਪੈਂਦੀ ਹੈ। ਮੇਰੇ ਤਾਂ ਸਾਰਾ ਐ ਰੱਟਿਆ ਪਿਆ ਉਂਗਲੀਆਂ ਤੇ।